ਕੀ ਤੁਸੀਂ ਵੀ ਲਿਆ ਹੋਇਆ ਬੈਂਕ ਤੋਂ ਲੋਨ ਤੇ ਛੁਡਾਉਣਾ ਚਾਹੁੰਦੇ ਹੋ ਭਾਰੀ ਵਿਆਜ ਤੋਂ ਖਹਿੜਾ, ਤਾਂ ਇਹ ਖਬਰ ਜ਼ਰੂਰ ਸੁਣੋ। ਹਰ ਕੋਈ ਆਪਣਾ ਘਰ ਹੋਣ ਦਾ ਸੁਪਨਾ ਦੇਖਦਾ ਹੈ। ਬਹੁਤ ਸਾਰੇ ਲੋਕ ਘਰ ਖਰੀਦਣ ਜਾਂ ਬਣਾਉਣ ਦੇ ਲਈ ਜਾਂ ਤਾਂ ਹੋਮ ਲੋਨ ਦੀ ਮਦਦ ਲੈਂਦੇ ਨੇ ਜਾਂ ਫਿਰ ਲੰਮਾ ਸਮਾਂ ਬਚਤ ਕਰਦੇ ਨੇ। ਇਹ ਵੀ ਸੱਚ ਹੈ ਕਿ ਕਰਜ਼ਾ ਲੈਣਾ ਬਹੁਤ ਆਸਾਨ ਹੈ, ਪਰ ਇਸ ਨੂੰ ਵਾਪਸ ਕਰਨਾ ਕਾਫੀ ਮੁਸ਼ਕਿਲ ਹੋ ਜਾਂਦਾ ਹੈ। ਬਹੁਤ ਸਾਰੇ ਲੋਕ ਆਪਣੀ ਕਮਾਈ ਦਾ ਵੱਡਾ ਹਿੱਸਾ ਸਾਲਾਂ ਤੱਕ ਕਰਜ਼ਾ ਚੁਕਾਉਣ ਦੇ ਵਿੱਚ ਹੀ ਖਰਚ ਕਰਦੇ ਰਹਿੰਦੇ ਨੇ। ਜੇਕਰ ਤੁਸੀਂ ਚਾਹੁੰਦੇ ਹੋ ਕਿ ਤੁਹਾਡਾ ਹੋਮ ਲੋਨ ਜਲਦੀ ਤੋਂ ਜਲਦੀ ਵਾਪਸ ਮੋੜਿਆ ਜਾਵੇ, ਤਾਂ ਇਹ ਕੁਝ ਤਰੀਕੇ ਅਪਣਾ ਕੇ ਅਜਿਹਾ ਕੀਤਾ ਜਾ ਸਕਦਾ ਹੈ। ਸਮੇਂ ਤੋਂ ਪਹਿਲਾਂ ਭੁਗਤਾਨ ਕਰਕੇ ਘੱਟ ਵਿਆਜ ਦੇਣਾ ਪਵੇਗਾ। ਕਰਜ਼ਾ ਜਲਦੀ ਮੋੜਨ ਲਈ ਪ੍ਰੀਪੇਮੈਂਟ ਕਰਨਾ ਸਹੀ ਹੋਵੇਗਾ। ਅਜਿਹਾ ਕਰਨ ਨਾਲ ਕਰਜ਼ੇ ਦੀ ਰਕਮ ਦਾ ਇੱਕ ਹਿੱਸਾ ਪਹਿਲਾਂ ਹੀ ਅਦਾ ਕਰ ਦਿੱਤਾ ਜਾਂਦਾ ਹੈ। ਇਸ ਦਾ ਫਾਇਦਾ ਇਹ ਹੈ ਕਿ ਕਰਜ਼ਾ ਜਲਦੀ ਲਹਿ ਜਾਵੇਗਾ ਤੇ ਬਾਕੀ ਬਚੀ ਰਕਮ ਤੇ ਵਿਆਜ ਵੀ ਘੱਟ ਦੇਣਾ ਪਵੇਗਾ। ਜੇਕਰ ਤੁਹਾਡੇ ਕੋਲ ਕੋਈ ਵਾਧੂ ਰਕਮ ਆਈ ਹੈ, ਤਾਂ ਇਸ ਦੀ ਵਰਤੋਂ ਪ੍ਰੀਪੇਮੈਂਟ ਕਰਨ ਦੇ ਲਈ ਕੀਤੀ ਜਾ ਸਕਦੀ ਹੈ। ਉਦਾਹਰਨ ਵਜੋਂ, ਜੇਕਰ ਤੁਸੀਂ ਵੀਹ ਲੱਖ ਦਾ ਕਰਜ਼ ਲਿਆ ਹੈ, ਪਰ ਤੁਸੀਂ ਪੰਜ ਸਾਲ ਬਾਅਦ ਹੀ ਪੰਜ ਲੱਖ ਜਾਂ ਵੱਧ ਰਕਮ ਦੀ ਪ੍ਰੀਪੇਮੈਂਟ ਕਰ ਦਿੰਦੇ ਹੋ, ਤਾਂ ਤੁਹਾਡੇ ਲੋਨ ਦੀ ਮਿਆਦ ਘਟ ਜਾਏਗੀ। ਇਸ ਨਾਲ ਬੈਂਕ ਨੂੰ ਦੇਣ ਵਾਲੇ ਵਿਆਜ ਵਿੱਚ ਵੀ ਵੱਡੀ ਕਟੌਤੀ ਹੋ ਜਾਵੇਗੀ। ਇਸ ਤੋਂ ਇਲਾਵਾ ਈ ਐਮ I ਨੂੰ ਵਧਾਓ। ਤੁਹਾਡੀ ਈ ਐਮ I ਜਿੰਨੀ ਜ਼ਿਆਦਾ ਹੋਵੇਗੀ, ਉਨੀ ਹੀ ਜਲਦੀ ਤੁਸੀਂ ਕਰਜ਼ਾ ਵਾਪਸ ਕਰਨ ਦੇ ਯੋਗ ਹੋਵੋਗੇ। ਜੇਕਰ ਤੁਹਾਡੇ ਕੋਲ ਆਮਦਨ ਦਾ ਚੰਗਾ ਸਰੋਤ ਹੈ, ਤਾਂ ਤੁਸੀਂ ਈ ਐਮ I ਵਧਾ ਕੇ ਜਲਦੀ ਕਰਜ਼ਾ ਵਾਪਸ ਕਰ ਸਕਦੇ ਹੋ। ਤਨਖਾਹਦਾਰਾਂ ਦੀ ਤਨਖਾਹ ਹਰ ਸਾਲ ਵੱਧਦੀ ਹੈ, ਇਸ ਲਈ ਈ ਐਮ I ਦੀ ਰਕਮ ਵੀ ਹਰ ਸਾਲ ਵਧਾਈ ਜਾ ਸਕਦੀ ਹੈ। ਇਸ ਨਾਲ ਲੋਨ ਜਲਦੀ ਖਤਮ ਹੋ ਜਾਏਗਾ ਤੇ ਵਿਆਜ ਵੀ ਘੱਟ ਪਵੇਗਾ। ਇਸ ਤੋਂ ਇਲਾਵਾ ਥੋੜ੍ਹੇ ਸਮੇਂ ਦਾ ਕਰਜ਼ਾ ਲਵੋ। ਲੋਨ ਲੈਣ ਵੇਲੇ ਲੋਨ ਦੀ ਮਿਆਦ ਨੂੰ ਧਿਆਨ ਦੇ ਵਿੱਚ ਜ਼ਰੂਰ ਰੱਖੋ। ਤੁਸੀਂ ਜਿੰਨੇ ਘੱਟ ਸਮੇਂ ਦਾ ਲੋਨ ਲਵੋਗੇ, ਉਨੀ ਹੀ ਜਲਦੀ ਕਰਜ਼ਾ ਉਤਰ ਜਾਏਗਾ ਤੇ ਵਿਆਜ ਵੀ ਘੱਟ ਪਵੇਗਾ। ਕਰਜ਼ਾ ਲੈਣ ਤੋਂ ਪਹਿਲਾਂ ਆਪਣੀ ਆਮਦਨ ਤੇ ਖਰਚਿਆਂ ਦਾ ਸਹੀ ਢੰਗ ਦੇ ਨਾਲ ਹਿਸਾਬ ਲਗਾਓ। ਉਸ ਤੋਂ ਬਾਅਦ ਫੈਸਲਾ ਕਰੋ ਕਿ ਤੁਸੀਂ ਕਿੰਨੀ ਜਲਦੀ ਤੇ ਕਿਹੜੀਆਂ ਕਿਸ਼ਤਾਂ ਦੇ ਵਿੱਚ ਕਰਜ਼ਾ ਵਾਪਸ ਕਰ ਸਕਦੇ ਹੋ। ਜੇਕਰ ਤੁਸੀਂ ਕੋਈ ਕਰਜ਼ਾ ਲੈਂਦੇ ਹੋ, ਤਾਂ ਉਸ ਤੇ ਵਿਆਜ ਦਰ ਜਿੰਨੀ ਘੱਟ ਹੋਵੇਗੀ, ਉਨਾ ਹੀ ਬਿਹਤਰ ਹੋਵੇਗਾ। ਜੇਕਰ ਤੁਹਾਨੂੰ ਲੱਗਦਾ ਹੈ ਕਿ ਤੁਹਾਡਾ ਬੈਂਕ ਤੁਹਾਡੇ ਤੋਂ ਵੱਧ ਵਿਆਜ ਦਰ ਵਸੂਲ ਰਿਹਾ ਹੈ, ਤਾਂ ਤੁਸੀਂ ਇਸ ਨੂੰ ਕਿਸੇ ਹੋਰ ਬੈਂਕ ਦੇ ਵਿੱਚ ਵੀ ਟ੍ਰਾਂਸਫਰ ਕਰ ਸਕਦੇ ਹੋ। ਇਸ ਲਈ ਇਹ ਜ਼ਰੂਰੀ ਹੈ ਕਿ ਤੁਹਾਡੇ ਕੋਲ ਸਾਰੇ ਬੈਂਕਾਂ ਦੁਆਰਾ ਹੋਮ ਲੋਨ ਤੇ ਵਸੂਲੀ ਜਾਣ ਵਾਲੀ ਵਿਆਜ ਦੀ ਦਰ ਬਾਰੇ ਪੂਰੀ ਜਾਣਕਾਰੀ ਹੋਵੇ। ਹੁਣ ਸਾਨੂੰ ਦਿਓ ਇਜਾਜ਼ਤ, ਅਜਿਹੀਆਂ ਹੋਰ ਨਵੀਆਂ ਅਪਡੇਟਸ ਜਾਣਨ ਦੇ ਲਈ ਸਾਡੇ ਨਾਲ ਜੁੜੇ ਰਹੋ। ਧੰਨਵਾਦ। ਕੀ ਤੁਸੀਂ ਵੀ ਲਿਆ ਹੋਇਆ ਬੈਂਕ ਤੋਂ ਲੋਨ ਤੇ ਛੁਡਾਉਣਾ ਚਾਹੁੰਦੇ ਹੋ ਭਾਰੀ ਵਿਆਜ ਤੋਂ ਖਹਿੜਾ, ਤਾਂ ਇਹ ਖਬਰ ਜ਼ਰੂਰ ਸੁਣੋ। ਹਰ ਕੋਈ ਆਪਣਾ ਘਰ ਹੋਣ ਦਾ ਸੁਪਨਾ ਦੇਖਦਾ ਹੈ। ਬਹੁਤ ਸਾਰੇ ਲੋਕ ਘਰ ਖਰੀਦਣ ਜਾਂ ਬਣਾਉਣ ਦੇ ਲਈ ਜਾਂ ਤਾਂ ਹੋਮ ਲੋਨ ਦੀ ਮਦਦ ਲੈਂਦੇ ਨੇ ਜਾਂ ਫਿਰ ਲੰਮਾ ਸਮਾਂ ਬਚਤ ਕਰਦੇ ਨੇ। ਇਹ ਵੀ ਸੱਚ ਹੈ ਕਿ ਕਰਜ਼ਾ ਲੈਣਾ ਬਹੁਤ ਆਸਾਨ ਹੈ, ਪਰ ਇਸ ਨੂੰ ਵਾਪਸ ਕਰਨਾ ਕਾਫੀ ਮੁਸ਼ਕਿਲ ਹੋ ਜਾਂਦਾ ਹੈ। ਬਹੁਤ ਸਾਰੇ ਲੋਕ ਆਪਣੀ ਕਮਾਈ ਦਾ ਵੱਡਾ ਹਿੱਸਾ ਸਾਲਾਂ ਤੱਕ ਕਰਜ਼ਾ ਚੁਕਾਉਣ ਦੇ ਵਿੱਚ ਹੀ ਖਰਚ ਕਰਦੇ ਰਹਿੰਦੇ ਨੇ।
ਜੇਕਰ ਤੁਸੀਂ ਚਾਹੁੰਦੇ ਹੋ ਕਿ ਤੁਹਾਡਾ ਹੋਮ ਲੋਨ ਜਲਦੀ ਤੋਂ ਜਲਦੀ ਵਾਪਸ ਮੋੜਿਆ ਜਾਵੇ, ਤਾਂ ਇਹ ਕੁਝ ਤਰੀਕੇ ਅਪਣਾ ਕੇ ਅਜਿਹਾ ਕੀਤਾ ਜਾ ਸਕਦਾ ਹੈ। ਸਮੇਂ ਤੋਂ ਪਹਿਲਾਂ ਭੁਗਤਾਨ ਕਰਕੇ ਘੱਟ ਵਿਆਜ ਦੇਣਾ ਪਵੇਗਾ। ਕਰਜ਼ਾ ਜਲਦੀ ਮੋੜਨ ਲਈ ਪ੍ਰੀਪੇਮੈਂਟ ਕਰਨਾ ਸਹੀ ਹੋਵੇਗਾ। ਅਜਿਹਾ ਕਰਨ ਨਾਲ ਕਰਜ਼ੇ ਦੀ ਰਕਮ ਦਾ ਇੱਕ ਹਿੱਸਾ ਪਹਿਲਾਂ ਹੀ ਅਦਾ ਕਰ ਦਿੱਤਾ ਜਾਂਦਾ ਹੈ। ਇਸ ਦਾ ਫਾਇਦਾ ਇਹ ਹੈ ਕਿ ਕਰਜ਼ਾ ਜਲਦੀ ਲਹਿ ਜਾਵੇਗਾ ਤੇ ਬਾਕੀ ਬਚੀ ਰਕਮ ਤੇ ਵਿਆਜ ਵੀ ਘੱਟ ਦੇਣਾ ਪਵੇਗਾ। ਜੇਕਰ ਤੁਹਾਡੇ ਕੋਲ ਕੋਈ ਵਾਧੂ ਰਕਮ ਆਈ ਹੈ, ਤਾਂ ਇਸ ਦੀ ਵਰਤੋਂ ਪ੍ਰੀਪੇਮੈਂਟ ਕਰਨ ਦੇ ਲਈ ਕੀਤੀ ਜਾ ਸਕਦੀ ਹੈ। ਉਦਾਹਰਨ ਵਜੋਂ, ਜੇਕਰ ਤੁਸੀਂ ਵੀਹ ਲੱਖ ਦਾ ਕਰਜ਼ ਲਿਆ ਹੈ, ਪਰ ਤੁਸੀਂ ਪੰਜ ਸਾਲ ਬਾਅਦ ਹੀ ਪੰਜ ਲੱਖ ਜਾਂ ਵੱਧ ਰਕਮ ਦੀ ਪ੍ਰੀਪੇਮੈਂਟ ਕਰ ਦਿੰਦੇ ਹੋ, ਤਾਂ ਤੁਹਾਡੇ ਲੋਨ ਦੀ ਮਿਆਦ ਘਟ ਜਾਏਗੀ। ਇਸ ਨਾਲ ਬੈਂਕ ਨੂੰ ਦੇਣ ਵਾਲੇ ਵਿਆਜ ਵਿੱਚ ਵੀ ਵੱਡੀ ਕਟੌਤੀ ਹੋ ਜਾਵੇਗੀ। ਇਸ ਤੋਂ ਇਲਾਵਾ ਈ ਐਮ I ਨੂੰ ਵਧਾਓ। ਤੁਹਾਡੀ ਈ ਐਮ I ਜਿੰਨੀ ਜ਼ਿਆਦਾ ਹੋਵੇਗੀ, ਉਨੀ ਹੀ ਜਲਦੀ ਤੁਸੀਂ ਕਰਜ਼ਾ ਵਾਪਸ ਕਰਨ ਦੇ ਯੋਗ ਹੋਵੋਗੇ। ਜੇਕਰ ਤੁਹਾਡੇ ਕੋਲ ਆਮਦਨ ਦਾ ਚੰਗਾ ਸਰੋਤ ਹੈ, ਤਾਂ ਤੁਸੀਂ ਈ ਐਮ I ਵਧਾ ਕੇ ਜਲਦੀ ਕਰਜ਼ਾ ਵਾਪਸ ਕਰ ਸਕਦੇ ਹੋ। ਤਨਖਾਹਦਾਰਾਂ ਦੀ ਤਨਖਾਹ ਹਰ ਸਾਲ ਵੱਧਦੀ ਹੈ, ਇਸ ਲਈ ਈ ਐਮ I ਦੀ ਰਕਮ ਵੀ ਹਰ ਸਾਲ ਵਧਾਈ ਜਾ ਸਕਦੀ ਹੈ। ਇਸ ਨਾਲ ਲੋਨ ਜਲਦੀ ਖਤਮ ਹੋ ਜਾਏਗਾ ਤੇ ਵਿਆਜ ਵੀ ਘੱਟ ਪਵੇਗਾ। ਇਸ ਤੋਂ ਇਲਾਵਾ ਥੋੜ੍ਹੇ ਸਮੇਂ ਦਾ ਕਰਜ਼ਾ ਲਵੋ। ਲੋਨ ਲੈਣ ਵੇਲੇ ਲੋਨ ਦੀ ਮਿਆਦ ਨੂੰ ਧਿਆਨ ਦੇ ਵਿੱਚ ਜ਼ਰੂਰ ਰੱਖੋ। ਤੁਸੀਂ ਜਿੰਨੇ ਘੱਟ ਸਮੇਂ ਦਾ ਲੋਨ ਲਵੋਗੇ, ਉਨੀ ਹੀ ਜਲਦੀ ਕਰਜ਼ਾ ਉਤਰ ਜਾਏਗਾ ਤੇ ਵਿਆਜ ਵੀ ਘੱਟ ਪਵੇਗਾ। ਕਰਜ਼ਾ ਲੈਣ ਤੋਂ ਪਹਿਲਾਂ ਆਪਣੀ ਆਮਦਨ ਤੇ ਖਰਚਿਆਂ ਦਾ ਸਹੀ ਢੰਗ ਦੇ ਨਾਲ ਹਿਸਾਬ ਲਗਾਓ। ਉਸ ਤੋਂ ਬਾਅਦ ਫੈਸਲਾ ਕਰੋ ਕਿ ਤੁਸੀਂ ਕਿੰਨੀ ਜਲਦੀ ਤੇ ਕਿਹੜੀਆਂ ਕਿਸ਼ਤਾਂ ਦੇ ਵਿੱਚ ਕਰਜ਼ਾ ਵਾਪਸ ਕਰ ਸਕਦੇ ਹੋ। ਜੇਕਰ ਤੁਸੀਂ ਕੋਈ ਕਰਜ਼ਾ ਲੈਂਦੇ ਹੋ, ਤਾਂ ਉਸ ਤੇ ਵਿਆਜ ਦਰ ਜਿੰਨੀ ਘੱਟ ਹੋਵੇਗੀ, ਉਨਾ ਹੀ ਬਿਹਤਰ ਹੋਵੇਗਾ। ਜੇਕਰ ਤੁਹਾਨੂੰ ਲੱਗਦਾ ਹੈ ਕਿ ਤੁਹਾਡਾ ਬੈਂਕ ਤੁਹਾਡੇ ਤੋਂ ਵੱਧ ਵਿਆਜ ਦਰ ਵਸੂਲ ਰਿਹਾ ਹੈ, ਤਾਂ ਤੁਸੀਂ ਇਸ ਨੂੰ ਕਿਸੇ ਹੋਰ ਬੈਂਕ ਦੇ ਵਿੱਚ ਵੀ ਟਰਾਂਸਫਰ ਕਰ ਸਕਦੇ ਹੋ। ਇਸ ਲਈ ਇਹ ਜ਼ਰੂਰੀ ਹੈ ਕਿ ਤੁਹਾਡੇ ਕੋਲ ਸਾਰੇ ਬੈਂਕਾਂ ਦੁਆਰਾ ਹੋਮ ਲੋਨ ਤੇ ਵਸੂਲੀ ਜਾਣ ਵਾਲੀ ਵਿਆਜ ਦੀ ਦਰ ਬਾਰੇ ਪੂਰੀ ਜਾਣਕਾਰੀ ਹੋਵੇ। ਹੁਣ ਸਾਨੂੰ ਦਿਓ ਇਜਾਜ਼ਤ, ਅਜਿਹੀਆਂ ਹੋਰ ਨਵੀਆਂ ਅਪਡੇਟਸ ਜਾਣਨ ਦੇ ਲਈ ਸਾਡੇ ਨਾਲ ਜੁੜੇ ਰਹੋ। ਧੰਨਵਾਦ।